ਅੱਗੇ ਤਾਂ ਗੱਡੀਆਂ ਨੂੰ ਕਿਸੇ ਨੂੰ ਪਤਾ ਨਹੀਂ ਆ ਕੋਈ ਐਕਸੀਡੈਂਟ ਹੋਇਆ ਇੱਥੇ ਲੈਂਡ ਹੋਣੀਗੀ ਉਹ ਆ ਗਈ ਭਾਜੀ ਆਪਣੇ}{|\text{ਦਿਆਲਪੁਰੀ}|} ਭਾਜੀ ਉਹ ਰੱਖੋ ਐਂਬੂਲੈਂਸ ਆ ਗਈ ਆ ਕੀ ਕਰ ਰਹੇ ਤੁਸੀਂ ਆਤਿਕਾਲ ਚ ਰੋਡ ਸੀ ਤੇ ਭਾਈ ਗੋਡੂ ਨੇ ਚਲੋ ਮੈਂ ਮੈਂ ਫੇਸਬੁੱਕ ਤੇ ਲਾਈਵ ਹੋ ਗਿਆ ਬਹੁਤ ਭਰੇ ਆ ਹਾਂ ਮੈਂ ਕਰ ਲੈ ਹਾਂ ਭਾਜੀ ਮੈਂ ਦਲਵਿੰਦਰ ਦਿਆਲਪੁਰੀ ਇਹ ਇੱਕ ਐਕਸੀਡੈਂਟ ਹੋਇਆ ਜੀ ਪੰਜ ਬੰਦਿਆਂ ਦਾ ਦੋ ਮੋਟਰਸਾਈਕਲ ਐਕਸੀਡੈਂਟ ਬਹੁਤ ਜ਼ੋਰ ਦੀ ਲੱਗੇ ਆ ਇਹ ਇੱਕ ਦਾ ਨੰਬਰ ਹੈਗਾ ਜੀ ਪੀਪੀ 67 E O 300 28 ਦੇਖ ਲਓ ਭਾਈ ਮਾੜਾ ਸ਼ੇਅਰ ਕਰ ਦਿਓ ਇਹ ਲੋਈਆਂ ਤੇ ਡੱਡਵਿੰਡੀ ਰੋਡ ਤੇ ਇੱਕ ਦਾ ਨੰਬਰ ਹੈਗਾ ਜੀ ਪੀਪੀ 08 CD 2490 ਹਾਂ ਨਹੀਂ ਮੈਂ ਆਪ ਹੀ ਬੋਲਦਾ ਤੇ ਤੁਸੀਂ ਮੇਰਾ ਦੁਬਾਰਾ ਵੀ ਦੇਖ ਸਕਦੇ ਹੋ ਅਜੀਬ ਜੀ ਇਹ ਤਾਸ਼ਪੁਰ ਡਾਉਂਡ ਤੇ ਘਟਨਾ ਹੋਈ ਹੈ ਕਿ ਉਹ ਇਹ ਸੂਚਨਾ ਇਹ ਜੀ ਮੈਂ ਚੌਂਕੀ ਇਨਚਾਰਜ ਡੱਲਾ ਜੀ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਤਾਸ਼ਪੁਰ ਤੋਂ ਜਿਹੜਾ ਡਟਵਿੰਡੀ ਨੋਰਾਜ ਅੰਦਾਜ਼ਿਤ ਤੇ ਐਕਸੀਡੈਂਟ ਹੋਇਆ ਉਹ ਤੇ ਮੌਕੇ ਤੇ ਗਏ ਆ ਮੌਕੇ ਤੇ ਜਾ ਕੇ ਦੇਖਿਆ ਤਾਂ ਇੱਕ ਹੀਰੋ Honda ਮੋਟਰਸਾਈਕਲ ਹੈ ਤੇ ਇੱਕ ਪਲਸਰ ਮੋਟਰਸਾਈਕਲ ਹੈ ਇਹਨਾਂ ਤੇ ਪੰਜ ਨੌਜਵਾਨ ਸੀਗੇ ਦੋਨਾਂ ਮੋਟਰਸਾਈਕਲਾਂ ਤੇ ਇਹ ਕਿਤੇ ਤੇਜ਼ ਰਫਤਾਰ ਜਾ ਰਹੇ ਸੀ ਆਪਸ ਵਿੱਚ ਭਿੱੜ ਗਏ ਜੀ ਉਹਦੇ ਚ ਹਾਲ ਦੀ ਘੜੀ ਦੋ ਕੈਜੂਐਲਟੀ ਹੋ ਗਈ ਹੈ ਜੀ ਦੋਨਾਂ ਦੀ ਡੈਥ ਹੋ ਗਈ ਆ ਤੇ ਨੇ ਰੈਫਰ ਕੀਤੇ ਨੇ ਕਪੂਠਲੇ ਨੂੰ ਜੀ ਉਸ ਤੋਂ ਬਾਅਦ ਜਾ ਰਹੇ ਹੋਣੇ ਸਿੱਖਪੂਰਥਲੇ ਜਿੱਦਾਂ ਦਾ ਵੀ ਹਾਲਾਤ ਹੋਣਗੇ ਜੋ ਬਿਆਨ ਹੋਏਗਾ ਉਹਦੇ ਮਤਲਬ ਕਾਰਵਾਈ ਕੀਤੀ ਜਾਏਗੀ ਕੁਝ ਪਤਾ ਲੱਗ ਸਕਿਆ ਕਿ ਮੌਜੂਦਾਨ ਕਿੱਥੇ ਜਾ ਰਹੇ ਸੀ ਜੇ ਪਰਿਵਾਰ ਨੂੰ ਸੂਚਿਤ ਕਰ ਦਿੱਤਾ ਗਿਆ ਇਹਨਾਂ ਦੇ ਫੈਮਿਲੀ ਮੈਂਬਰ ਆ ਗਏ ਆ ਜੀ ਇਹ ਮੈਮੂ ਆਲ ਤੁਸੀਂ ਕਿ ਇੱਕ ਮੋਟਰਸਾਈਕਲ ਸਵਾਰ ਤੇ ਦੂਜੇ ਸਿਗੇ ਬਾੜਾ ਬੁੱਧ ਸਿੰਘ ਤੋਂ ਜੀ ਹਾਂ ਜੀ ਸਰ ਠੀਕ ਹੁਣ ਕਿੰਨੇ ਤਿੰਨ ਬਰਾਉਂਡ ਰੋਡ ਨੂੰ ਮੈਂ ਹਾਲ ਤੀ ਕੱਢੀ ਸਾਡੇ ਕੋਲ ਦੋ ਦੀ ਜਾਣਕਾਰੀ ਹੈ ਤੀਸਰੇ ਬਾਰੇ ਹਜੇ ਪਿੰਮਦੇ ਦੀ ਲੈ ਕੇ ਗਏ ਆ ਅਰਥੁੱਤ ਸੇ ਗੱਲ ਕਰਕੇ ਦੇਖਦੇ ਹਾਂ ਕੀ ਬਣਿਆ ਇੱਕ ਫੈਮਿਲੀ ਦੇ ਵਿੱਚ ਗਿਆ ਜੀ ਤੇ ਦੋ ਕਪੂਰਥਲੇ ਆ ਜੀ ਟੋਟਲ ਪੰਜ ਜਣੇ ਆ ਜੀ ਦੋ ਮੋਰਸਲਾਂ ਦੇ ਵਿੱਚ ਦੋ ਆ ਵੀ ਉਹ ਲੋਨ ਦੇ ਨਹੀਂ ਸੱਟ ਦੋ ਉਹਨਾਂ ਦੇ ਵੀ ਕਾਫੀ ਸੱਟ ਆ ਜੀ ਜਿਹੜੇ ਕਪੂਰਥਲੇ ਰੈਫਰ ਕੀਤੇ ਆ ਫੈਮਿਲੀ ਦਿੱਤੇ ਆ ਜੀ ਓਕੇ ਹਾਂ ਜੀ